ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ 'ਚ ਗਏ ਸੀ, ਕੀ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ, ਕਿ ਉਹ ਮੇਰੇ ਹੀ ਗਲੇ 'ਚ ਪਾ ਲਈ ਆਪੇ ਹੀ? ਗਲੇ 'ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ 'ਚ ਚਲੇ ਗਏ। ਉਹ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ?
ਰਾਜਕੁਮਾਰ ਚੱਬੇਵਾਲ ਅੱਜ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਚੱਬੇਵਾਲ ਦੇ ਅਚਾਨਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਖਬਰਾਂ ਨੇ ਕਾਂਗਰਸੀਆਂ ਨੂੰ ਹੈਰਾਨ ਕਰ ਦਿੱਤਾ ਹੈ। ਉੱਥੇ ਹੀ ਕਾਂਗਰਸੀ ਲੀਡਰ ਡਾਕਟਰ ਰਾਜਕੁਮਾਰ ਵੇਰਕਾ ਨੇ ਵੀ ਚੱਬੇਵਾਲ ਨੂੰ ਖਰੀਆਂ-ਖਰੀਆਂ ਸੁਣਾਈਆਂ ਨੇ। ਰਾਜਕੁਮਾਰ ਵੇਰਕਾ ਨੇ ਕਿਹਾ ਕਿ ਉਹ ਚੱਬੇਵਾਲ ਨੂੰ ਦੋ ਸਵਾਲ ਪੁੱਛਣਾ ਚਾਹੁੰਦੇ ਨੇ। ਪਹਿਲਾ ਸਵਾਲ ਕਿ ਜੋ ਸੰਗਲ ਲੈ ਕੇ ਚੱਬੇਵਾਲ ਵਿਧਾਨ ਸਭਾ ਵਿੱਚ ਗਏ ਸਨ, ਕਿ ਉਹ ਮਾਨ ਸਾਹਿਬ ਨੂੰ ਉਹੀ ਸੰਗਲ ਦੇ ਕੇ ਆਏ ਨੇ ਕਿ ਇਹ ਸੰਗਲ ਉਹਨਾਂ ਦੇ ਹੀ ਗਲੇ ਵਿੱਚ ਪਾ ਦੇਣ? ਉੱਥੇ ਹੀ ਦੂਸਰੇ ਸਵਾਲ ਵਿੱਚ ਰਾਜਕੁਮਾਰ ਵੇਰਕਾ ਨੇ ਚੱਬੇਵਾਲ ਨੂੰ ਪੁੱਛਿਆ ਕਿ ਜੋ ਕਰਜ਼ੇ ਦੀ ਪੰਡ ਲੈ ਕੇ ਉਹ ਵਿਧਾਨ ਸਭਾ ਗਏ ਸਨ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਹੈ? ਇਸ ਦਾ ਜਵਾਬ ਚੱਬੇਵਾਲ ਸਾਹਿਬ ਜ਼ਰੂਰ ਦੇਣ।
ਵੇਰਕਾ ਸਾਹਿਬ, ਅੱਜ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਬਈ ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ 'ਚ ਗਏ ਸੀ, ਕੀ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ, ਕਿ ਉਹ ਮੇਰੇ ਹੀ ਗਲੇ 'ਚ ਪਾ ਲਈ ਆਪੇ ਹੀ? ਉਹ ਆਪਣੇ ਗਲੇ 'ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ 'ਚ ਚਲੇ ਗਏ। ਉਹ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ? ਤੇ ਚੱਬੇਵਾਲ ਜੀ, ਇਹਦਾ ਜਵਾਬ ਦੇ ਦਿਓ। ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ ਬਾਰ-ਬਾਰ ਦਾਅਵਾ ਕਰਦੇ ਆ ਕਿ ਤੇਰਾਂ ਚੋਂ ਜ਼ੀਰੋ। ਮੈਂ ਕਹਿੰਦਾ ਹਾਂ, ਤੇਰਾਂ ਚੋਂ ਜ਼ੀਰੋ ਆਮ ਆਦਮੀ ਪਾਰਟੀ ਜਿੱਤੇਗੀ। ਔਰ ਜਿਸ ਤਰੀਕੇ ਦੇ ਨਾਲ ਦਿਵਾਲੀਆਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ, ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ, ਕਦੀ ਸੁਸ਼ੀਲ ਰਿੰਕੂ ਨੂੰ ਕਾਂਗਰਸ ਚੋਂ ਲੈ ਕੇ ਜਾਂਦੇ ਆ, ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ। ਆਪਣਾ ਕੋਈ ਕੈਡਰ ਇਹਨਾਂ ਕੋਲ ਬਚਿਆ ਨਹੀਂ, ਆਪਣਾ ਕੋਈ ਉਮੀਦਵਾਰ ਇਹਨਾਂ ਕੋਲ ਬਚਿਆ ਨਹੀਂ। ਭਗਵੰਤ ਮਾਨ ਜੀ, ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੜੇ ਕਰ ਲਓ, ਸਾਰੀਆਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ, ਸਾਰੇ ਮੰਤਰੀ ਹਾਰਨਗੇ, ਕੀ ਤੁਸੀਂ ਸਰਕਾਰ ਤੋਂ ਅਸਤੀਫਾ ਦਿਓਗੇ?
ਇੱਕ ਦੂਸਰਿਆਂ ਦੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਦੌਰ ਤਾਂ ਲਗਾਤਾਰ ਜਾਰੀ ਹੈ, ਉੱਥੇ ਹੀ ਲੋਕ ਸਭਾ ਚੋਣਾਂ ਦਾ ਸਮਾਂ ਵੀ ਨੇੜੇ ਆ ਰਿਹਾ ਹੈ। ਫਿਲਹਾਲ ਹਰ ਇੱਕ ਪਾਰਟੀ ਦਾਅਵਾ ਕਰ ਰਹੀ ਹੈ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦੀ ਹੀ ਪਾਰਟੀ ਜਿੱਤ ਹਾਸਲ ਕਰੇਗੀ। ਫਿਲਹਾਲ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਕਿਸ ਨੂੰ ਹਾਰ ਦਾ ਮੂੰਹ ਵੇਖਣਾ ਪਵੇਗਾ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.
ਵੇਰਕਾ ਸਾਹਿਬ, ਅੱਜ ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਬਈ ਮੈਂ ਚੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ 'ਚ ਗਏ ਸੀ, ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ, ਕਿ ਉਹ ਮੇਰੇ ਹੀ ਗਲੇ 'ਚ ਪਾ ਲਈ ਆਪੇ ਹੀ? ਉਹ ਆਪਣੇ ਗਲੇ 'ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ 'ਚ ਚਲੇ ਗਏ। ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ? ਤੇ ਚੱਬੇਵਾਲ ਜੀ, ਇਹਦਾ ਜਵਾਬ ਦੇ ਦਿਓ। ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ ਬਾਰ-ਬਾਰ ਦਾਅਵਾ ਕਰਦੇ ਆ ਕਿ ਤੇਰਾਂ ਚੋਂ ਜ਼ੀਰੋ। ਮੈਂ ਕਹਿੰਦਾ ਹਾਂ, ਤੇਰਾਂ ਚੋਂ ਜ਼ੀਰੋ ਆਮ ਆਦਮੀ ਪਾਰਟੀ ਜਿੱਤੇਗੀ। ਔਰ ਜਿਸ ਤਰੀਕੇ ਦੇ ਨਾਲ ਦਿਵਾਲੀਆਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ, ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ, ਕਦੀ ਸੁਸ਼ੀਲ ਰਿੰਕੂ ਨੂੰ ਕਾਂਗਰਸ ਚੋਂ ਲੈ ਕੇ ਜਾਂਦੇ ਆ, ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ। ਆਪਣਾ ਕੋਈ ਕੈਡਰ ਇਹਨਾਂ ਕੋਲ ਬਚਿਆ ਨਹੀਂ, ਆਪਣਾ ਕੋਈ ਉਮੀਦਵਾਰ ਇਹਨਾਂ ਕੋਲ ਬਚਿਆ ਨਹੀਂ। ਭਗਵੰਤ ਮਾਨ ਜੀ, ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੜੇ ਕਰ ਲਓ, ਸਾਰੀਆਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ, ਸਾਰੇ ਮੰਤਰੀ ਹਾਰਨਗੇ, ਕੀ ਤੁਸੀਂ ਸਰਕਾਰ ਤੋਂ ਅਸਤੀਫਾ ਦਿਓਗੇ?